ਇਸ ਵਕਤ ਦੇਸ਼ ਦੇ ਵਿੱਚ ਪੰਜਾਬ ਵਰਗੀ ਖੇਡ ਦੀ ਪਾਲਿਸੀ ਹੈ ਨਹੀਂ ਕਿਤੇ। ਖਿਡਾਰੀ ਦੱਸਦੇ ਨੇ ਵੀ ਇਹ ਗੱਲ। ਔਰ ਇਸ ਵਕਤ ਖੁਸ਼ੀ ਦੀ ਗੱਲ ਇਹ ਹੈ ਕਿ ਪੰਜਾਬ ਦੇ ਪਲੇਅਰ ਜਿਹੜੇ ਨੇ, ਉਹ ਇੰਨਾ ਵਧੀਆ ਉਹਨਾਂ ਦਾ ਖੇਡਾਂ ਦੇ ਵਿੱਚ ਮਨ ਲੱਗਣ ਲੱਗ ਗਿਆ ਕਿ ਇਸ ਵਕਤ ਚਾਰ ਟੌਪ ਦੀਆਂ ਜਿਹੜੀਆਂ ਖੇਡਾਂ ਨੇ ਦੇਸ਼ ਦੀਆਂ, ਵਿਮਨ ਕ੍ਰਿਕਟ, ਉਹਦੀ ਕੈਪਟਨ ਹਰਮਨਪ੍ਰੀਤ ਹੈ ਮੋਗੇ ਤੋਂ, ਹੁਣੇ ਵਰਲਡ ਕੱਪ ਜਿੱਤ ਕੇ ਆਏ ਨੇ। ਤਿੰਨ ਪਲੇਅਰ ਸਾਡੇ 11 ਚੋਂ ਤਿੰਨ ਪੰਜਾਬ ਦੀਆਂ ਨੇ, ਹਰਲੀਨ ਦਿਓਲ ਹੈ, ਅਮਨਜੋਤ ਹੈ, ਹਰਮਨਪ੍ਰੀਤ। ਮੈਨਸ ਦੀ ਕ੍ਰਿਕਟ ਟੀਮ ਹੈ, ਸ਼ੁਭਮਨ ਗਿੱਲ ਹੈ, ਅਭਿਸ਼ੇਕ ਸ਼ਰਮਾ ਹੈ, ਅਰਸ਼ਪ੍ਰੀਤ ਹੈ, ਤਿੰਨ ਉਹ 'ਚ ਨੇ। ਕੈਪਟਨ ਉਹਦਾ ਵੀ ਪੰਜਾਬੀ ਹੈ, ਉਹ ਫਾਜ਼ਿਲਕਾ ਤੋਂ ਹੈ। ਹਾਕੀ ਹੈ, 11 ਚੋਂ 9 ਪੰਜਾਬ ਦੇ ਨੇ, ਕੈਪਟਨ ਉਹਦਾ ਵੀ ਹਰਮਨਪ੍ਰੀਤ ਹੈ। 11 ਚੋਂ 9, ਜਿਹੜੇ 11 ਖੇਡਦੇ ਨੇ, ਉਹ ਚੋਂ 9 ਪੰਜਾਬੀ ਨੇ। ਜੇ 7 ਵਜੇ ਪੰਜਾਬੀ ਦੇ ਤਾਂ ਆਉਂਦਾ ਵੀ ਮੂਹਰੋਂ ਪੰਜਾਬੀ ਹੈ, ਕਿਉਂਕਿ ਚਾਰ ਬੈਂਚ ਤੇ ਵੀ ਆਪਣੇ ਹੀ ਨੇ। ਇਹ ਨਹੀਂ ਹੈਗਾ ਕਿ ਜੇ ਦੋ ਦੇ ਸੱਟ ਵੱਜੀ ਜਾਂ ਚੇਂਜ ਕਰ ਲੇ ਤਾਂ ਦੋ ਪੰਜਾਬੀ ਘਟ ਗਏ। ਆਉਂਦਾ ਵੀ ਮੂਹਰੋਂ ਪੰਜਾਬੀ ਤਿਆਰ ਹੁੰਦਾ, ਉਹ ਕਹਿੰਦਾ ਮੈਨੂੰ ਦਿਓ ਮੌਕਾ ਕਰਾਂ। ਸੋ 15 ਚੋਂ 13 ਆਪਣੇ ਨੇ ਉਹਦੇ ਚ। ਤੇ ਫੁੱਟਬਾਲ ਦੀ ਟੀਮ ਦਾ ਕੈਪਟਨ ਵੀ ਪੰਜਾਬੀ ਮੁੰਡਾ ਜੀ। ਚਾਰ ਵੱਡੀਆਂ ਖੇਡਾਂ ਨੇ, ਚਾਰਾਂ ਦੇ ਕੈਪਟਨ ਸਾਡੇ ਨੇ। ਅਸੀਂ ਪੰਜਾਬੀ ਹਾਂ, ਸਾਨੂੰ ਟੌਪ ਤੋਂ ਘੱਟ ਕੋਈ ਪੋਜੀਸ਼ਨ ਪਸੰਦ ਹੀ ਹੈ ਨਹੀਂ। ਜੇ ਅਸੀਂ ਖੇਡਾਂ ਦੇ ਕੈਪਟਨ ਆ ਤਾਂ ਫਿਰ ਇੰਡਸਟਰੀ ਦੇ ਕੈਪਟਨ ਕਿਉਂ ਨਹੀਂ ਹੈਗੇ? ਤਾਂ ਫਿਰ ਅਸੀਂ ਖੇਤੀ ਦੇ ਕੈਪਟਨ ਤਾਂ ਪਹਿਲਾਂ ਹੀ ਹਾਂ, ਖੇਤੀ ਦੇ ਕੈਪਟਨ ਤਾਂ ਪੰਜਾਬ ਹੀ ਹੈ। ਇੰਨੇ ਸੰਕਟ ਦੇ ਬਾਵਜੂਦ ਵੀ ਆ ਜਿਹੜਾ ਹੜ੍ਹਾਂ ਦਾ ਸੰਕਟ ਆਇਆ, 5 ਲੱਖ ਏਕੜ ਦਾ ਨੁਕਸਾਨ ਹੋ ਗਿਆ, 5 ਲੱਖ ਏਕੜ ਫਸਲ ਹੀ ਨਹੀਂ ਲੱਭੀ, ਜ਼ਮੀਨਾਂ ਹੀ ਨਹੀਂ ਲੱਭੀਆਂ, ਕਈ ਤਾਂ ਦਰਿਆ ਹੀ ਲੈ ਗਿਆ ਰੋੜ ਕੇ। ਉਹਦੇ ਬਾਵਜੂਦ ਵੀ ਅਸੀਂ 150 ਲੱਖ ਮੀਟ੍ਰਿਕ ਟਨ ਤੋਂ ਜ਼ਿਆਦਾ ਚੌਲ ਦਿੱਤੇ ਇਹਨਾਂ ਨੂੰ ਫੂਡ ਬਾਲ ਤੇ। ਮੈਂ ਇਹ ਗੱਲ ਨਾਰਥ ਕੌਂਸਲ ਆਫ ਇੰਡੀਆ the meeting ਸੀ, ਮੈਂ ਉੱਥੇ ਦੱਸ ਕੇ ਆਇਆ ਜੀ, ਫੂਡ ਬਾਲ 'ਚ 40% ਸਾਡੇ ਚੌਲ ਨੇ। 125 ਲੱਖ ਮੀਟ੍ਰਿਕ ਟਨ ਕਣਕ ਦੇਵਾਂਗੇ ਇਹਨਾਂ ਨੂੰ। ਸੋ ਇਸ ਕਰਕੇ ਅਸੀਂ ਮਿਹਨਤ ਪੱਖੋਂ ਅਸੀਂ ਜਿਹੜਾ ਮਿੱਟੀ 'ਚ ਸੋਨਾ ਉਗਾਉਣਾ ਜਾਣਦੇ ਹਾਂ। ਹਾਰਡ ਵਰਕਿੰਗ ਕੌਮ ਹੈ ਸਾਡੀ, ਗੁਰੂਆਂ ਦਾ ਆਸ਼ੀਰਵਾਦ ਹੈ, ਦੇਵੀ ਦੇਵਤਿਆਂ, ਪੀਰਾਂ, ਫਕੀਰਾਂ, ਸ਼ਹੀਦਾਂ ਦੀ ਧਰਤੀ ਹੈ, ਵਰਦਾਨ ਵਾਲੀ ਧਰਤੀ ਹੈ। ਇੱਥੇ ਕੋਈ ਆ ਜੇ ਭੁੱਖਾ ਨਹੀਂ ਮਰ ਸਕਦਾ। ਛੋਟਾ ਕੰਮ ਕਰ ਲੇ, ਵੱਡਾ ਕਰ ਲੇ, ਭੁੱਖਾ ਨਹੀਂ ਮਰਨ ਦਿੰਦੀ ਇਹ ਧਰਤੀ ਨੂੰ, ਵਰਦਾਨ ਹੈ। ਅੱਜ ਵੀ ਚਲੇ ਜਾਓਗੇ ਸੜਕ ਤੇ, 100 ਕਿਲੋਮੀਟਰ 'ਚ ਘੱਟੋ ਘੱਟ 5 ਤੋਂ 7 ਤਾਂ ਵੈਸੇ ਨਾਰਮਲ ਦਿਨਾਂ 'ਚ ਤੁਹਾਨੂੰ ਲੰਗਰ ਮਿਲ ਜਾਣਗੇ, ਜਿਹੜੇ ਹੱਥ ਬੰਨ੍ਹ ਕੇ ਤੁਹਾਨੂੰ ਚਾਹ ਪਿਆਉਣਗੇ, ਹੱਥ ਬੰਨ੍ਹ ਕੇ ਜਲੇਬੀਆਂ, ਆਪਣਾ ਦਾਲ ਰੋਟੀ, ਹੱਥ ਬੰਨ੍ਹ ਕੇ ਐ ਮਿੰਨਤਾਂ ਕਰਕੇ ਜੀ ਖਾ ਜਾਓ ਜੀ। ਕਿਹੜੀ ਸਟੇਟ 'ਚ ਹੁੰਦਾ ਜੀ ਦੱਸੋ? ਨਹੀਂ ਹੁੰਦਾ।
ਆ ਪੰਜਾਬ 'ਚ ਹੀ ਹੈ ਜਿਹੜਾ ਤੁਸੀਂ ਦਿੱਲੀ ਜਾਂਦੇ ਹੋ ਸਹੁਰੇ। ਅੱਛਾ ਬੰਦ ਮੈਂ ਕਈ, ਕਿਉਂਕਿ ਮੈਂ ਤਾਂ ਬਹੁਤ ਚਿਰ ਤੋਂ ਸੜਕਾਂ 'ਤੇ ਫਿਰਦਾ ਨਾ, 17 ਸਾਲ ਦੀ ਉਮਰ 'ਚ ਨਿਕਲ ਗਿਆ ਸੀ ਘਰੋਂ ਬਾਹਰ। ਮੈਂ ਐ ਨਹੀਂ ਹੈਗਾ ਸੀ ਵੀ ਨਿਕਲ ਗਿਆ ਸੀ, ਮਤਲਬ ਕੱਢਤਾ ਸੀ, ਮਤਲਬ ਕਾਮਯਾਬ ਹੋ ਗਏ ਸੀਗੇ। ਮਤਲਬ ਘਰ ਛੱਡਣਾ ਪੈ ਗਿਆ, ਜੱਦੀ ਘਰਾਂ 'ਚ ਰਹਿ ਕੇ ਤਰੱਕੀਆਂ ਨਹੀਂ ਹੁੰਦੀਆਂ। ਉਸਬਾਲ ਸਾਹਿਬ ਬੈਠੇ ਆ, ਘਰ ਇਹਨਾਂ ਨੇ ਵੀ ਜੱਦੀ ਛੱਡੇ ਹੋਏ ਨੇ ਸਾਰਿਆਂ ਨੇ। ਜੱਦੀ ਘਰਾਂ 'ਚ ਰਹਿ ਕੇ ਤਾਂ ਫਿਰ ਜੱਦੀ 'ਚ ਹੀ ਰਹਿ ਜਾਓਗੇ ਫਿਰ। ਇਹ ਤਾਂ ਫਿਰ ਬਾਹਰ ਤਾਂ ਜਾਣਾ ਹੀ ਪੈਂਦਾ ਤਰੱਕੀਆਂ ਵਾਸਤੇ। ਜਿੰਨੇ ਵੀ ਢਾਬੇ ਨੇ ਲਓ, ਉਹਨਾਂ ਦੇ ਮਾਲਕ ਅੱਧਿਆਂ ਅੱਧਿਆਂ ਤੋਂ ਤੱਕ ਮਾਲਕ ਪੰਜਾਬੀ ਨਹੀਂ ਹੈਗੇ, ਪਰ ਨਾ ਪੰਜਾਬੀ ਢਾਬਾ ਹੈ, ਨਾ ਪਹਿਲਵਾਨ ਦਾ ਢਾਬਾ ਹੈ ਨਾ। ਕਾਰਨ ਕਿ ਪੰਜਾਬੀ ਰੋਟੀ ਖਾਂਦੇ ਨੇ ਅਸਲ 'ਚ। ਪੰਜਾਬੀ ਢਾਬਾ ਦੇਖ ਕੇ ਰੁਕਣਾ ਹੈ। ਤੁਸੀਂ ਇੱਧਰ ਦੂਰ ਦਾ ਦੇਹਰਾਦੂਨ ਲੰਘ ਜਿਓ, ਇੱਧਰੋਂ ਤੁਸੀਂ ਸੰਗਰੀਆ ਟੱਪ ਜਿਓ, ਡੱਬਵਾਲੀ ਤੋਂ ਅੱਗੇ ਢਾਬੇ ਹੀ ਨਹੀਂ ਹੈਗੇ। ਜੇ ਹੈਗਾ ਵੀ ਤਾਂ ਵੀ ਪੰਜਾਬੀ ਲਿਖਿਆ ਹੋਇਆ, ਯਹਾਂ ਪੰਜਾਬੀ ਖਾਣਾ ਮਿਲਤਾ ਹੈ, ਕਿਉਂਕਿ ਉਹਨੂੰ ਪਤਾ ਖਾਣ ਪੀਣ ਵਾਲੇ ਪੰਜਾਬੀ ਹੋਈ ਆ ਬਸ। ਸੋ ਸਾਡਾ ਪੰਜਾਬ ਜੇ ਅਸੀਂ ਆਹ ਲਾਗੂ ਕਰਾਂਗੇ ਨਾ, ਤਾਂ ਸਾਡੇ ਰੋਟੀ ਪੈਦਾ ਹੋਊ। ਅੰਨਦਾਤਾ ਜੇ ਕਿਸਾਨ ਹੈ ਤਾਂ ਅੰਨਦਾਤਾ ਇੰਡਸਟਰੀਲਿਸਟ ਵੀ ਹੈ। ਕਿੰਨੇ ਚੁੱਲ੍ਹੇ ਤੁਹਾਡੇ ਕਰਕੇ ਜਲਦੇ ਨੇ ਜੀ, ਕਿੰਨੇ। ਮੈਂ ਜਦੋਂ ਦੇਖਦਾ ਕਈ ਵਾਰੀ ਉਹ ਟਾਈਮ ਤੇ ਸੜਕ ਤੇ ਹੁੰਦੇ ਅਸੀਂ ਵੀ, ਜਦੋਂ ਛੁੱਟੀ ਹੁੰਦੀ ਹੈ 5 ਵਜੇ ਜਾਂ 5:30 ਵਜੇ, 6 ਵਜੇ, 7 ਵਜੇ, ਇੰਡਸਟਰੀ ਦੇ ਵਿੱਚ ਜਦੋਂ ਆਫ ਹੁੰਦਾ ਜਾਂ ਸ਼ਿਫਟ ਚੇਂਜ ਹੁੰਦੀ ਹੈ, ਹਜ਼ਾਰਾਂ ਲੋਕ ਟਿਫਨ ਲੈ ਕੇ ਆਪਣੇ ਸਾਈਕਲਾਂ ਤੇ, ਕੋਈ ਪੈਦਲ ਐਂ ਤੁਰੇ ਜਾਂਦੇ। ਉਹ ਟਿਫਨ ਕਾਹਦੇ ਨੇ? ਰੋਟੀ ਦੇ। ਉਹ ਖਾਲੀ ਲੈ ਕੇ ਜਾਂਦੇ ਨੇ ਸ਼ਾਮ ਨੂੰ, ਸਵੇਰੇ ਭਰ ਕੇ ਆਉਂਦੇ ਨੇ। ਭਰਦਾ ਕੌਣ ਹੈ? ਇੰਡਸਟਰੀ ਵਾਲੇ। ਭਰਦਾ ਕੌਣ ਹੈ? ਕਿਸਾਨ। ਸੋ ਸਾਰੇ ਇਕੱਠੇ ਇੱਕ ਕੜੀ ਹੈ ਇਹ। ਇਹ ਜੇ ਇਕੱਠੇ ਤਰੱਕੀ ਕਰਨਗੇ ਤਾਂ ਸਮਾਜ ਤਰੱਕੀ ਕਰੇ ਸਾਰਾ, ਤਾਂ ਪੰਜਾਬ ਤਰੱਕੀ ਕਰੂਗਾ। ਜੇ ਪੰਜਾਬ ਨੰਬਰ 1 ਬਣ ਗਿਆ, ਦੇਸ਼ ਨੂੰ ਨੰਬਰ 1 ਬਣਨ ਤੋਂ ਕੋਈ ਨਹੀਂ ਰੋਕ ਸਕਦਾ। ਪੰਜਾਬ ਨੂੰ ਇਗਨੋਰ ਕਰਕੇ ਨਹੀਂ ਬਣ ਸਕਦਾ। ਮੈਂ ਇਹ ਗੱਲ ਕਹਿ ਕੇ ਆਇਆ ਉੱਥੇ ਕਿ ਜੀ ਅਸੀਂ ਆਜ਼ਾਦੀ ਲੈਣ 'ਚ ਸਾਡਾ ਸਭ ਤੋਂ ਵੱਡਾ ਯੋਗਦਾਨ, ਆਜ਼ਾਦੀ ਨੂੰ ਲੈ ਕੇ ਸੰਭਾਲਣ 'ਚ ਅੱਜ ਫੇਰ ਸਾਡਾ ਯੋਗਦਾਨ ਹੈ। ਸਭ ਤੋਂ ਪਹਿਲਾਂ ਜਿਹੜੀ 532 ਕਿਲੋਮੀਟਰ ਤਾਂ ਸਾਡਾ ਸਿੱਧਾ ਹੀ ਜਿਹੜਾ ਆਈ ਕੰਟੈਕਟ ਵਾਲਾ ਬਾਰਡਰ ਹੈ, ਫਿਰ ਡਰੋਨ ਰਾਹੀਂ ਜਾਂ ਕਿਤੇ ਰਾਹੀਂ ਅਸੀਂ ਆਜ਼ਾਦੀ ਦੀ ਰੱਖਿਆ ਕਰਨ ਲਈ ਸਭ ਤੋਂ ਵੱਧ ਸਾਡੇ, ਚਾਹੇ ਜੈਸਲਮੇਰ ਤੱਕ ਹੈ, ਚਾਹੇ ਤੁਸੀਂ ਇੱਧਰ ਬੰਗਲਾਦੇਸ਼ ਵਾਲੇ ਬਾਰਡਰ ਤੇ ਚੱਲ ਜਾਓ, ਤੁਹਾਨੂੰ ਪੰਜਾਬੀ ਮਿਲਣਗੇ ਫੌਜ ਦੇ ਵਿੱਚ ਸਾਡੇ ਪੁੱਤ ਹਿੱਕਾ ਡਾਹੀਂ ਖੜੇ ਆਓ। ਸੋ ਇਸ ਕਰਕੇ ਅਸੀਂ ਹਰ ਪੱਖ ਤੋਂ ਕਿਲਾ ਬਣੇ ਹੋਏ ਹਾਂ। ਅਸੀਂ ਦੇਸ਼ ਦਾ ਕਿਲਾ, ਅਸੀਂ ਕਿਲੇ ਦੀਆਂ ਕੰਧਾਂ।
ਸੋ ਇਹ ਕਿਲ੍ਹਾ ਹੋਰ ਮਜ਼ਬੂਤ ਹੋਵੇ, ਇਹ ਸਰਕਾਰਾਂ ਦਾ ਫਰਜ਼ ਬਣਦਾ। ਇਹਦੇ ਵਿੱਚ ਹੋਰ ਕੀ ਕੀ ਐਡ ਹੋ ਸਕਦਾ ਹੈ, ਇਹਦੇ ਵਿੱਚ ਕਿਹੜੀਆਂ ਇਹੋ ਜਿਹੇ ਕਾਨੂੰਨ ਬਣ ਸਕਦੇ ਨੇ ਜਿਹਦੇ ਨਾਲ ਜਿਹੜਾ ਕਿਲ੍ਹੇ ਦੀਆਂ ਇੱਟਾਂ ਜਿਹੜੀਆਂ ਹੋਰ ਮਜ਼ਬੂਤ ਹੋਣ, ਕਿਲ੍ਹੇ ਦੀਆਂ ਕੰਧਾਂ ਹੋਰ ਮਜ਼ਬੂਤ ਹੋਣ, ਇਹ ਕੰਮ ਬਾਤ ਕਰਨ ਦੇ। That's called right to business ਔਰ ਫਾਸਟ ਟਰੈਕ, ਇਹਨੂੰ ਜੋ ਮਰਜ਼ੀ ਕਰ ਲਓ। ਕੰਮ ਕਰਨ 'ਚ ਸੌਖਾਈ ਹੋਵੇ, ਖੱਜਲ ਖੁਆਰੀ ਬੰਦ ਹੋ ਜੇ।